ਆ ਤੁਹਾਨੂੰ ਵੀਡੀਓ ਵਿਖਾ ਰਹੇ ਜਿਹਦੇ ਵਿੱਚ ਤੁਹਾਡੇ ਰੂਹ ਖੁਸ਼ ਹੋ ਜਾਊਗਾ। ਇਸ ਬੱਚੇ ਨੂੰ ਤੁਸੀਂ ਜਾਣਦੇ ਹੋਵੋਗੇ ਜੋ ਕਿ ਵਾਇਰਲ ਬਹੁਤ ਜ਼ਿਆਦਾ ਹੋ ਰਿਹਾ ਹਰ ਪਾਸੇ। ਇਹ ਉਹੀ ਬੱਚਾ ਹੈ ਜਿਹੜਾ ਕਹਿੰਦਾ ਸੀ ਮਾਸਟਰ ਨੂੰ ਕਿ ਮੈਂ ਘਰੋਂ ਭੁੱਖਾ ਆਇਆ, ਕਿਉਂਕਿ ਦਾਣੇ ਨਹੀਂ ਸੀ ਹੈਗੇ ਉਹਦੇ ਘਰ ਦੇ ਵਿੱਚ। ਸੋ ਵੇਖ ਸਕਦੇ ਹੋ ਕਿ ਇਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਲੋਕੀ ਜਿਹੜੇ ਨੇ ਇਹਦੇ ਘਰ ਆਏ ਨੇ ਇਹਦੇ ਜ਼ਿੰਦਗੀ ਬਦਲਾਉਣ ਦੇ ਵਾਸਤੇ, ਤੇ ਉਹਨਾਂ ਵਿੱਚੋਂ ਇੱਕ ਆਏ ਨੇ ਇੱਕ ਸਾਬਕਾ MLA ਸਾਹਿਬ। ਕਿਵੇਂ ਇਹਨਾਂ ਦੇ ਘਰ ਗਏ, ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਮਾਂ ਪਿਓ ਨੂੰ ਜੋਬ ਦਾ ਆਫਰ ਦਿੱਤਾ, ਨਾਲ ਦੇ ਨਾਲ ਹੀ ਬੱਚੇ ਨੂੰ ਆਪਣੀ ਗੱਡੀ 'ਚ ਬਹਾ ਕੇ ਇਹਨੂੰ ਸਨਰੂਫ ਓਪਨ ਕਰਦੇ ਆ। ਵੇਖੋ ਕਿਵੇਂ ਬੱਚਾ ਖੁਸ਼ੀ ਦੇ ਨਾਲ ਆਪਣਾ ਹੱਥ ਜਿਹੜਾ ਵਾ ਸਾਰਿਆਂ ਨੂੰ ਵੇਵ ਕਰ ਰਿਹਾ ਹੈ, ਸਭ ਨੂੰ ਹੈਲੋ ਕਰ ਰਿਹਾ ਹੈ। ਸੋ ਵੇਖ ਸਕਦੇ ਹੈ ਕਿ ਇੱਕ ਵੀਡੀਓ ਦੀ ਵਾਇਰਲ ਨੇ ਕਿਹੜੇ ਵੇਲੇ ਰੱਬ ਨੇ ਕਿੱਦਾਂ ਚਮਤਕਾਰ ਕੀਤਾ ਕਿ ਇਸ ਬੱਚੇ ਦੀ ਔਰ ਇਸ ਦੇ ਪਰਿਵਾਰ ਦੀ ਜਿਹੜੀ ਆ ਉਹ ਜ਼ਿੰਦਗੀ ਪਲਟਾ ਕੇ ਰੱਖ ਦਿੱਤੀ। ਇਹ ਮਾਸੂਮੀਅਤ ਨਹੀਂ ਹੈ, ਇਹ ਗਰੀਬੀ ਤੇ ਮਾਸੂਮੀਅਤ ਹੀ ਇਸ ਬੱਚੇ ਨੂੰ ਔਰ ਬੱਚੇ ਦੇ ਪਰਿਵਾਰ ਦੀ ਜਿਹੜੀ ਉਹ ਜ਼ਿੰਦਗੀ ਬਦਲ ਰਹੀ ਹੈ। ਇਹ ਬੱਚੇ ਦੀ ਰੂਹ ਖੁਸ਼ ਕਰਨ ਵਾਲੀ ਵੀਡੀਓ ਨੂੰ ਤੁਸੀਂ ਵੇਖ ਰਹੇ ਹੋ ਜੀ।